ਜੇਕੇ ਸਰਕਾਰ ਹਾਏ ਹਾਏ, ਮਹਿਬੂਬਾ ਮੁਫਤੀ, ਮਹਿਬੂਬਾ ਮੁਫਤੀ ਮੁਰਦਾਬਾਦ।
ਅਮਰਨਾਥ ਯਾਤਰੀਆਂ ਉੱਪਰ ਅੱਤਵਾਦੀਆਂ ਵੱਲੋਂ ਕੀਤੇ ਗਏ ਹਮਲੇ ਦੇ ਰੋਸ 'ਚ ਅੱਜ ਪਠਾਨਕੋਟ 'ਚ ਸ਼ਿਵ ਸੈਨਾ ਹਿੰਦੁਸਤਾਨ ਦੇ ਵਰਕਰਾਂ ਨੇ ਪਠਾਨਕੋਟ ਜੰਮੂ ਹਾਈਵੇ ਤੇ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਸ਼ਿਵ ਸੈਨਿਕਾਂ ਨੇ ਮੋਦੀ ਸਰਕਾਰ ਉੱਪਰ ਵੀ ਆਪਣਾ ਗੁੱਸਾ ਝਾੜਿਆ ਹੈ ਅਤੇ ਕਿਹਾ ਹੈ ਕਿ ਉਹ ਪਾਕਿਸਤਾਨੀ ਅਤੇ ਅੱਤਵਾਦੀਆਂ ਨੂੰ ਕਰਾਰਾ ਜਵਾਬ ਕਿਉਂ ਨਹੀਂ ਦਿੰਦੇ ਹਨ।
ਬੜੀ ਹੀ ਦੁੱਖ ਦੀ ਗੱਲ ਆ, ਹਰ ਸਾਲ ਜਦ ਵੀ ਭੋਲੇ ਬਾਬਾ ਦੀ ਯਾਤਰਾ ਅਮਰਨਾਥ ਦੀ ਚੱਲਦੀ ਆ ਔਰ ਉੱਥੋਂ ਦੀ ਜਿਹੜੀ ਸਰਕਾਰ ਆ PDP ਦੀ, ਉਹ ਹਰ ਸਾਲ ਅਮਰਨਾਥ ਯਾਤਰਾ ਉੱਤੇ ਆਤੰਕਵਾਦੀਆਂ ਦੁਆਰਾ ਹਮਲੇ ਕਰਵਾਉਂਦੀ ਆ ਔਰ ਇਸ ਵਾਰ ਤੇ ਉਹਨਾਂ ਦੇ ਨਾਲ BJP ਸਰਕਾਰ ਆ। ਮੈਂ ਮੋਦੀ ਸਾਹਿਬ ਨੂੰ ਪੁੱਛਣਾ ਚਾਹਨਾ, BJP ਸਰਕਾਰ ਨੂੰ ਪੁੱਛਣਾ ਚਾਹਨਾ ਵੀ ਤੁਸੀਂ ਆਪਣੇ ਆਪ ਨੂੰ ਸਪਸ਼ਟ ਕਰੋ ਵੀ ਤੁਸੀਂ ਕਿਆ ਹਿੰਦੂਆਂ ਦੇ ਰਖਵਾਲੇ ਹੋ ਕਿ ਜਾਂ ਇਹਨਾਂ ਕਸ਼ਮੀਰੀਆਂ ਦੇ? ਅਗਰ ਤੁਸੀਂ ਹਿੰਦੂਆਂ ਦੇ ਰਖਵਾਲੇ ਹੋ ਤੇ ਭਾਈ ਕਿਉਂ ਨਹੀਂ ਆਪਣੀ ਜਿਹੜੀ ਯਾਤਰਾ ਸਾਡੀ ਅਮਰਨਾਥ ਯਾਤਰਾ ਨੂੰ ਸਪਸ਼ਟ ਕਿਉਂ ਨਹੀਂ ਕਰਦੇ? ਮਾਧੋਪੁਰ ਜਿਹੜੀ J&K ਤੋਂ ਰੋਡ ਆਂਦਾ, ਉਸ ਜਗ੍ਹਾ ਤੇ ਬੈਠ ਕੇ ਅਸੀਂ ਜਾਮ ਲਾਇਆ ਔਰ ਪ੍ਰਦਰਸ਼ਨ ਕੀਤਾ ਔਰ ਅਸੀਂ ਕੁਝ ਹੀ ਮਿੰਟਾਂ ਬਾਅਦ DGP ਸਾਹਿਬ ਜਾਂ ਕੋਈ ਉੱਚ ਅਧਿਕਾਰੀ ਲਖਨਪੁਰ ਬੈਰੀਅਰ ਤੇ ਇੰਤਜ਼ਾਰ ਕਰ ਰਹੇ ਨੇ, ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ। ਸਾਡੇ ਕੁਝ ਬੰਦੇ ਜਿਹੜੇ ਆ ਉੱਥੇ ਜਾਣਗੇ ਔਰ ਉਹਨਾਂ ਨਾਲ ਗੱਲਬਾਤ ਕਰਨਗੇ।
ਪਠਾਨਕੋਟ ਤੋਂ ਕੰਵਰ ਰੰਧਾਵਾ ਦੀ ਰਿਪੋਰਟ, Punjab ਟੁਡੇ।